ਹਾਂਜੀ ਬਾਈ, ਸਤਿ ਸ਼੍ਰੀ ਅਕਾਲ। ਕਈ ਵਾਰੀ ਨਾ ਆਪਣੀਆਂ ਤਾਜ਼ੀਆਂ ਸੂਈਆਂ ਝੋਟੀਆਂ ਦੇ ਨਾ ਐਵੇਂ ਥਣਾਂ ਨੂੰ ਕਈ ਵਾਰੀ ਕਿਸੇ ਨੂੰ ਬਾ ਆ ਜਾਂਦੀ ਹੈ। ਜਿਵੇਂ ਹੁਣ ਆਹ ਥਣ ਤਾਂ ਇਹਦੇ ਸਹੀ ਨੇ, ਆਹ ਥਣ ਨੂੰ ਇੱਕ ਨੂੰ ਨਾ ਬਾ ਆ ਰਹੀ ਹੈ, ਕਿੰਨਾ ਮੋਟਾ ਹੋ ਰਿਹਾ। ਇਹ 'ਚ ਕੋਈ ਨਾੜ ਨੂੜ ਕੁਛ ਨਹੀਂ, ਬਸ ਊਂ ਬੋ ਆ ਰਹੀ ਹੈ ਇਹਨੂੰ। ਇਹ ਬਾ ਆ ਜਾਂਦੀ ਹੈ। ਜਦੋਂ ਬਾ ਆ ਜੇ ਨਾ, ਉਦੋਂ ਗੁੜ ਨਾ ਪਾਇਆ ਕਰੋ। ਆਹ ਦੇਖੋ, ਜਦੋਂ ਮੰਨ ਲਾ ਤਾਜ਼ੀ ਸੂਈ ਮੈਂਸ ਨੂੰ ਐ ਬਾ ਆ ਜੇ, ਉਦੋਂ ਗੁੜ ਨਾ ਪਾਓ। ਇਹਨੂੰ ਨਾ ਬਾ ਵਾਸਤੇ ਧਨੀਆ, ਕੱਚਾ ਧਨੀਆ ਸਿੱਟ ਦੋ ਲਿਆ ਕੇ। ਤੇ ਕੁਛ ਨਾ ਕਰੋ, ਕੱਚਾ ਧਨੀਆ ਲਿਆ ਕੇ ਡੇਗੋ ਜਾਂ ਪੇਠਾ ਪਾਓ, ਗੁੜ ਨਾ ਪਾਓ ਬਸ। ਉਦੋਂ ਇਹ ਚੀਜ਼ ਦਾ ਖਿਆਲ ਰੱਖੋ, ਜਦੋਂ ਤੁਸੀਂ ਗੁੜ ਪਾਉਂਦੇ ਹੋ, ਉਹ ਹੋਰ ਜ਼ਿਆਦਾ ਬਾ ਆ ਜਾਂਦੀ ਹੈ। ਹੋਰ ਜ਼ਿਆਦਾ ਬਾ ਆਉਣ ਕਰਕੇ ਆਪਣਾ ਡੰਗਰ ਖਰਾਬ ਹੋ ਜਾਂਦਾ। ਤੇ ਇਹਦੇ ਨਾਲੋਂ ਤੁਸੀਂ ਇੱਕ ਤਾਂ ਧਨੀਆ ਪਾਓ ਕੱਚਾ ਜਿੰਨਾ ਡੇਗ ਸਕਦੇ ਹੋ, ਤੇ ਜਾਂ ਇਹਨੂੰ ਪੇਠਾ ਪਾਓ, ਦੋ ਚੀਜ਼ਾਂ ਪਾਓ, ਕੋਈ ਪਰੇਸ਼ਾਨੀ ਵਾਲੀ ਗੱਲ ਨਹੀਂ। ਇਹ ਮਾੜੀ ਮੋਟੀ ਬਾ ਆ ਜਾਂਦੀ ਹੈ, ਦਿੱਕਤ ਕੋਈ ਨਹੀਂ, ਇਹ ਪਰੇਸ਼ਾਨੀ ਕੋਈ ਨਹੀਂ। ਤੇ ਇਹੀ ਆਪਣਾ ਕਹਿਣ ਦਾ ਵੀ ਡਰਨ ਦੀ ਕੋਈ ਲੋੜ ਨਹੀਂ। ਤੁਸੀਂ ਧਨੀਆ ਲਿਆ ਕੇ ਗੇਰ ਦਿਆ ਕਰੋ, ਗੁੜ ਨਾ ਪਾਇਆ ਕਰੋ 2 ਦਿਨ। ਜਦੋਂ ਬਾ ਉਤਰ ਗਈ, ਉਦੋਂ ਬਾਅਦ ਪਾ ਦਿਆ ਕਰੋ।